ਅੱਜ ਤੁਹਾਨੂੰ ਨਾ ਆਟੇ ਬਾਰੇ ਜਾਣਕਾਰੀ ਦੇਵਾਂਗੇ ਕਿ ਸਾਡੇ ਘਰ ਕਿਹੜਾ ਆਟਾ ਅਸੀਂ ਮਤਲਬ ਪਕਾਉਂਦੇ ਹਾਂ, ਰੋਟੀ ਕਿਹੜੇ ਆਟੇ ਦੀ ਬਣਾਉਂਦੇ ਹਾਂ। ਆਟਾ ਬਹੁਤ ਹੀ ਵਧੀਆ ਪਿਹਾ ਕੇ ਅਸੀਂ ਘਰ ਦਾ ਅਤੇ ਰੋਟੀ ਬਣਾਉਂਦੇ ਹਾਂ। ਆਹ ਦੇਖੋ ਜੀ, ਇਹ ਹੈ ਨਾ ਜਿਹੜੇ ਚੀਜ਼ਾਂ ਰੱਖੀਆਂ ਹੋਈਆਂ ਮੈਂ, ਇਹ ਰਲਾ ਕੇ ਰੱਖੀਆਂ ਨੇ ਸਾਰੀਆਂ, ਤੁਹਾਨੂੰ ਕੱਲੀਆਂ ਕੱਲੀਆਂ ਵੀ ਵਿਖਾਉਂਦੇ ਹਾਂ। ਇਹ ਮਿ ਮਿਕਸ ਕੀਤੀਆਂ ਚੀਜ਼ਾਂ ਨੇ, ਸਾਰੀਆਂ ਚੀਜ਼ਾਂ ਨੇ ਇਹ। ਅਤੇ ਤੁਹਾਨੂੰ ਨਾ ਇਹ ਇਕੱਲੀ ਇਕੱਲੀ ਚੀਜ਼ ਵੀ ਵਿਖਾਵਾਂਗੇ ਕਿ ਅਸੀਂ ਮਤਲਬ ਕਿ ਕਿਸ ਤਰ੍ਹਾਂ ਆਟਾ ਪਿਹਾਉਂਦੇ ਹਾਂ ਘਰ, ਮਤਲਬ ਚੱਕੀ ਤੋਂ ਕਿਸ ਤਰ੍ਹਾਂ ਦਾ ਆਟਾ ਪਿਹਾ ਕੇ ਰੋਟੀ ਬਣਾਉਂਦੇ ਹਾਂ। ਆਹ ਜੀ ਆਪਾਂ ਕਣਕ ਲਈ ਏ, ਇਹ ਕਣਕ ਹੈਗੀ ਏ ਵੀਹ ਕਿੱਲੋ। ਇਹਨੂੰ ਧੋ ਕੇ ਕਣਕ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਚੋ ਅਤੇ ਵਧੀਆ ਤਰ੍ਹਾਂ ਐਨ ਸੁਕਾ ਲਿਆ ਇਹਨੂੰ, ਛੇ ਸੱਤ ਧੁੱਪਾਂ ਲਵਾਈਆਂ ਅਤੇ ਵਧੀਆ ਤਰ੍ਹਾਂ ਸੁੱਕ ਗਈ ਹੈ ਕਣਕ। ਅਤੇ ਇਹ ਜਿਹੜੀ ਕਣਕ ਆ, ਇਹ ਆਪਾਂ ਸੁਕਾ ਕੇ ਚੰਗੀ ਤਰ੍ਹਾਂ ਅਤੇ ਇਹ ਅਸੀਂ ਰੱਖ ਲਈ ਏ। ਆਹ ਸਾਡੇ ਕੋਲ ਇੱਕ ਕਿੱਲੋ ਬਾਜਰਾ ਏ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਨਾ ਸਾਫ਼ ਕਰ ਲਿਆ ਏ, ਸੁਕਾ ਵੀ ਲਿਆ ਏ। ਆਹ ਸਾਡੇ ਕੋਲ ਕਾਲੇ ਚਣੇ ਆ, ਛੋਲੇ ਕਾਲੇ, ਇਹ ਵੀ ਆਪਾਂ ਚੰਗੀ ਤਰ੍ਹਾਂ ਚੁਣ ਬਣਾ ਕੇ ਤੇ ਰੱਖ ਲਏ ਨੇ ਵਧੀਆ ਤਰ੍ਹਾਂ। ਆਹ ਰਾਗੀ ਏ ਸਾਡੇ ਕੋਲ ਤਿੰਨ ਪਾ ਰਾਗੀ ਏ, ਸਾਢੇ ਸੱਤ ਸੌ ਗ੍ਰਾਮ ਰਾਗੀ, ਇਹ ਵੀ ਆਪਾਂ ਇੱਕਦਮ ਚੁਣ ਕੇ ਰੱਖ ਲਈਏ, ਵਧੀਆ ਤਰ੍ਹਾਂ ਸੁਕਾ ਲਈਏ। ਆਹ ਮੱਕੀ ਚਿੱਟੀ ਏ, ਇਹ ਸਾਡੀ ਜਿਹੜੀ ਮੱਕੀ ਏ, ਇਹ ਵੀ ਅਸੀਂ ਧੋ ਕੇ ਆਪਣੇ ਮਤਲਬ ਧੋ ਕੇ ਨਹੀਂ, ਸੋਰੀ, ਇਹ ਆਪਾਂ ਮਤਲਬ ਸੁਕਾ ਲਈ ਏ ਰੋੜ ਵਗੈਰਾ ਚੁੱਕ ਕੇ। ਅਤੇ ਇੱਕ ਚੀਜ਼ ਮੈਂ ਤੁਹਾਨੂੰ ਵਿਖਾ ਨਹੀਂ ਸਕੀ, ਉਹ ਹੈ ਜੌਂ। ਜੌਂ ਆਪਾਂ ਜਿਹੜੇ ਆ ਉਹ ਆਪਾਂ ਮਿਕਸ ਕਰ ਲਏ ਸੀ ਅਤੇ ਉਹ ਮੈਂ ਵਿਖਾ ਨਹੀਂ ਸਕੀ, ਅਤੇ ਪਰ ਪਾਏ ਮੈਂ ਜ਼ਰੂਰ ਆ, ਇੱਕ ਕਿੱਲੋ ਜੌਂ ਪਾਏ ਨੇ ਮੈਂ। ਅਤੇ ਉਹ ਜੋ ਤੁਹਾਨੂੰ ਪਹਿਲਾਂ ਵਾਲੀ ਮੈਂ ਟੱਪ ਦੇ ਵਿੱਚ ਵਿਖਾਇਆ ਤੁਹਾਨੂੰ ਰਲਿਆ ਹੋਇਆ ਸਮਾਨ, ਉਹਦੇ ਵਿੱਚ ਜੌਂ ਵੀ ਹੈਗੇ ਨੇ, ਇਸ ਚੀਜ਼ ਦੇ ਵਿੱਚ ਜੌਂ ਹੈਗੇ ਨੇ। ਆਹ ਦੇਖੋ, ਜੌਂ ਨਜ਼ਰ ਆ ਰਹੇ ਆ ਨਾ, ਇਹਦੇ ਵਿੱਚ ਜੌਂ ਹੈ। ਅਤੇ ਆਪਾਂ ਹੁਣ ਇਸ ਤਰ੍ਹਾਂ ਵਾ ਕਿ ਆਪਾਂ ਮਿਕਸ ਕਰਕੇ, ਇਹ ਸਾਰੇ ਚੀਜ਼ ਨੂੰ ਮਿਕਸ ਕਰਕੇ ਅਤੇ ਆਹ ਕੰਡੀਸ਼ਨ ਬਣੀ ਆ। ਆਹ ਮਤਲਬ ਕਣਕ ਦੀ ਆਹ ਕੰਡੀਸ਼ਨ ਬਣੀ ਆ, ਇੱਦਾਂ ਦੇ ਕਣਕ ਜਿਹੜੀ ਤਿਆਰ ਹੋਈ ਏ। ਇਹਦਾ ਆਟਾ ਬਣਨਾ ਏ ਬਹੁਤ ਸ਼ਾਨਦਾਰ, ਅਤੇ ਤੁਹਾਨੂੰ ਵਿਖਾਵਾਂਗੇ ਰੋਟੀਆਂ ਵੀ ਅਸੀਂ ਇਹਦੀਆਂ ਪਕਾ ਕੇ ਵੀ ਵਿਖਾਵਾਂਗੇ। ਅਤੇ ਆਹ ਦੇਖੋ, ਆਪਾਂ ਹੁਣ ਮਿਕਸ ਕਰ ਲੈਣਾ ਆ। ਟੱਪ ਦੇ ਵਿੱਚ ਵੀਹ ਕਿੱਲੋ ਕਣਕ ਪਈ ਆ, ਵੱਡਾ ਟੱਪ ਹੋਇਆ ਅਤੇ ਉਹਦੇ ਵਿੱਚ ਵੀਹ ਕਿੱਲੋ ਕਣਕ ਏ। ਕਣਕ ਦੇ ਵਿੱਚ ਆਪਾਂ ਇਹ ਜੌਂ ਆਪਣਾ ਮਤਲਬ ਜਿਹੜਾ ਸਮਾਨ ਮਿਕਸ ਕਰਕੇ ਰੱਖਿਆ ਸੀ, ਉਹਨੂੰ ਆਪਾਂ ਸਾਰਾ ਮਿਕਸ ਕਰਕੇ ਅਤੇ ਬੋਰੇ 'ਚ ਪਾ ਕੇ ਅਤੇ ਆਪਾਂ ਚੱਕੀ 'ਤੇ ਭੇਜ ਦਿੱਤਾ ਏ। ਅਤੇ ਹੁਣ ਚੱਕੀ 'ਤੇ ਭੇਜਦੇ ਭੇਜਣ ਵਾਸਤੇ ਤਿਆਰ ਹੋ ਗਿਆ, ਯਾਨੀ ਕਿ ਭੇਜਣ ਵਾਸਤੇ ਤਿਆਰ ਹੋ ਗਿਆ ਇਹ। ਇਹ ਤੁਹਾਨੂੰ ਸਿਰਫ ਵਿਖਾਲਣ ਡਏ ਆ ਵੀ ਆਪਾਂ ਇਹੋ ਜਿਹੀ ਚੀਜ਼ ਜਿਹੜੀ ਆ ਤਿਆਰ ਕਰਕੇ ਅਤੇ ਬੋਰੇ ਦੇ ਵਿੱਚ ਪਾ ਦਿੱਤੀ ਏ। ਅਤੇ ਇਹ ਆਟਾ ਪੀਸ ਕੇ ਆ ਗਿਆ ਸਾਡਾ ਜੀ। ਆਹ ਦੇਖੋ, ਆਟਾ ਪੀਸ ਕੇ ਆ ਗਿਆ ਏ।
ਇਹ ਪੱਚੀ ਕਿਲੋ ਆਟਾ ਮੇਰੇ ਖਿਆਲ ਨਾਲ ਬਣ ਗਿਆ ਏ। ਆਹ ਦੇਖੋ, ਵੀਹ ਕਿਲੋ ਕਣਕ ਸੀ, ਪੰਜ ਕਿਲੋ ਅਸੀਂ ਦੂਜਾ ਸਮਾਨ ਪਾਇਆ, ਸਾਰਾ ਹੀ ਮਿਕਸ ਕਰਕੇ ਤੇ ਆਟਾ ਬਣ ਗਿਆ ਪੱਚੀ ਕਿਲੋ। ਤੇ ਆਟਾ ਬਹੁਤ ਬਰੀਕ ਬਣਿਆ, ਬਹੁਤ ਸੋਹਣਾ ਆਟਾ ਪੀਠ ਕੇ ਭੇਜਿਆ ਹੈ ਚੱਕੀ ਵਾਲੇ ਨੇ। ਤੇ ਇਹ ਹੁਣ ਤੁਹਾਨੂੰ ਅਸੀਂ ਆਟੇ ਦੀ ਰੋਟੀ ਬਣਾ ਕੇ ਵਿਖਾਵਾਂਗੇ ਜੀ। ਇਹ ਆਪਾਂ ਹੁਣ ਆਟਾ ਥੋੜ੍ਹਾ ਜਿਹਾ ਗੁੰਨਾਂਗੇ ਪਹਿਲਾਂ। ਤੇ ਇੱਕ ਚੀਜ਼ ਤੁਸੀਂ ਨੋਟ ਕਰਿਓ ਕਿ ਮੈਂ ਇਹ ਆਟਾ ਛਾਣਿਆ ਨਹੀਂ ਹੈ, ਇਹਨੂੰ ਛਾਣਨ ਦੀ ਜ਼ਰੂਰਤ ਵੀ ਨਹੀਂ ਹੈ। ਤੇ ਮੈਂ ਤੇ ਹੁਣ ਕੱਢ ਕੇ ਇਹ ਫਿਲਹਾਲ ਤੇ ਮੈਂ ਕੱਢ ਕੇ ਲੱਗੀ ਹਾਂ ਗੁੰਨਣ, ਪਰ ਇਹ ਤਾਜ਼ਾ ਹੀ ਪੀਸ ਕੇ ਆਇਆ। ਇਹਨੂੰ ਦੋ ਦਿਨ ਮਤਲਬ ਡਰੰਮੀ ਦੇ ਵਿੱਚ ਨਹੀਂ ਪਾਉਣਾ ਅਸੀਂ, ਇਹਨੂੰ ਬਿਲਕੁਲ ਠੰਡਾ ਕਰਨਾ ਆਟੇ ਨੂੰ। ਜਦੋਂ ਇਹ ਬਿਲਕੁਲ ਬੋਰੇ ਦੇ ਵਿੱਚ ਠੰਡਾ ਹੋ ਜਾਏਗਾ, ਫਿਰ ਆਪਾਂ ਇਹਨੂੰ ਡਰੰਮੀ ਦੇ ਵਿੱਚ ਬਦਲ ਸਕਦੇ ਹਾਂ। ਤੇ ਆਪਾਂ ਇਹ ਇਹਨੂੰ ਛਾਣਨ ਤੋਂ ਬਗੈਰ ਹੀ ਗੁੰਨਾਂਗੇ। ਤੇ ਆਟਾ ਜਿਹੜਾ ਆ ਡਰੰਮੀ ਦੇ ਵਿੱਚ ਜਦੋਂ ਅਸੀਂ ਪਾਉਣਾ ਆ ਨਾ, ਉਦੋਂ ਅਸੀਂ ਘੁੱਟ ਘੁੱਟ ਕੇ ਪਾਉਣਾ, ਨੱਪ ਨੱਪ ਕੇ ਪਾਉਣਾ ਆ, ਯਾਨੀ ਕਿ ਪੋਲਾ ਆਟਾ ਨਹੀਂ ਰਹਿਣਾ ਚਾਹੀਦਾ, ਕਿਉਂਕਿ ਵੀਹ ਪੱਚੀ ਦਿਨ ਆਟੇ ਨੇ ਕੱਢਣੇ ਹੁੰਦੇ ਆ ਜਾਂ ਜ਼ਿਆਦਾ ਕੱਢਣੇ ਹੁੰਦੇ, ਜਿੱਦਾਂ ਦੀ ਵਰਤੋਂ ਹੋਏ ਘਰ ਘਰ ਦੀ। ਤੇ ਕਦੀ ਜਾਲਾ ਨਹੀਂ ਪੈਂਦਾ ਆਟੇ ਦੇ ਵਿੱਚ, ਤੇ ਕਦੀ ਸੁਸਰੀ ਵਗੈਰਾ, ਲੁੜੀ ਵਗੈਰਾ ਕੋਈ ਨਹੀਂ ਚੀਜ਼ ਪੈਂਦੀ। ਫਿਰ ਘੁੱਟ ਕੇ ਰੱਖੋ ਆਟੇ ਨੂੰ, ਬਿਲਕੁਲ ਨੱਪ ਨੱਪ ਕੇ ਪਾਓ। ਤੇ ਜੇ ਪੋਲਾ ਰਹਿ ਜੇ ਆਟਾ, ਤੇ ਫੇਰ ਜੇ ਆਟਾ ਜ਼ਿਆਦਾ ਦਿਨ ਰਹਿ ਜੇ ਤੇ ਫਿਰ ਤਾਂ ਤੁਹਾਨੂੰ ਪਤਾ ਹੀ ਆ, ਫਿਰ ਖਰਾਬ ਹੋ ਜਾਂਦਾ। ਤੇ ਛਾਣਨ ਦੀ ਲੋੜ ਇਹਨੂੰ ਕਦੀ ਵੀ ਨਹੀਂ ਪੈਣੀ। ਪੁੱਛੋ ਇਹ ਗੱਲ ਵੀ ਕਿਉਂ ਨਹੀਂ ਪੈਣੀ ਛਾਣਨ ਦੀ ਲੋੜ? ਕਿਉਂਕਿ ਇਹਦੇ ਵਿੱਚ ਜਿਹੜੇ ਜੌਂ ਪੀਠੇ ਸੀ, ਉਹਨਾਂ ਦੇ ਛਿਲਕੇ ਫਿਰ ਨਿਕਲ ਜਾਣੇ ਨੇ, ਚਣਿਆਂ ਦੇ ਛਿਲਕੇ ਵੀ ਨਿਕਲ ਜਾਣੇ ਨੇ, ਕਣਕ ਦੇ ਵੀ ਨਿਕਲ ਜਾਣੇ ਨੇ। ਤੇ ਫਿਰ ਜਿਹੜੀ ਚੀਜ਼ ਵਾਸਤੇ ਅਸੀਂ ਮਤਲਬ ਪਿਹਾਈ ਆ ਕਣਕ ਘਰ ਦੀ, ਵਧੀਆ ਆਟਾ ਬਣਾਇਆ ਹੈ, ਉਹ ਤਾਂ ਫਿਰ ਨਿਕਲ ਗਿਆ ਸਮਾਨ ਵਿੱਚੋਂ, ਚੋਕਰ ਬਣ ਗਿਆ। ਆਪਾਂ ਚੋਕਰ ਬਾਹਰ ਕੱਢਣਾ ਹੀ ਨਹੀਂ ਹੈ। ਇਹ ਇਸੇ ਤਰ੍ਹਾਂ ਰੋਟੀ ਬਣੂਗੀ ਤੇ ਇੱਕ ਤੇ ਕਬਜ਼ ਤੋਂ ਤੁਸੀਂ ਬਹੁਤ ਛੁਟਕਾਰਾ ਪਾਓਗੇ, ਦੂਜਾ ਡਾਇਬਟੀਜ਼ ਤੋਂ ਦੂਰ ਰਹੋਗੇ, ਤੇ ਤੀਜਾ ਜਿਹੜਾ ਤੁਹਾਨੂੰ ਮਤਲਬ ਜਿੰਨੀ ਮਰਜ਼ੀ ਰੋਟੀ ਖਾਓ ਤੇ ਪੇਟ ਹੌਲੇ ਦਾ ਹੌਲਾ। ਇਹ ਚੀਜ਼ਾਂ ਦਾ ਇਹ ਫਾਇਦਾ ਹੈ। ਤੇ ਦੂਜਾ ਮੈਦੇ ਤੋਂ ਛੁਟਕਾਰਾ, ਯਾਨੀ ਕਿ ਮੈਦਾ ਤੇ ਨਾੜਾਂ ਦੇ ਵਿੱਚ ਹੀ ਫਸ ਜਾਂਦਾ ਖਾਂਦਿਆਂ ਖਾਂਦਿਆਂ ਹੀ। ਤੇ ਆਹ ਵੇਖੋ ਤੁਸੀਂ ਆਟਾ ਕਿਤੇ ਆਹ ਖਾ ਕੇ ਦੇਖਿਓ, ਤੁਸੀਂ ਸਾਰੀਆਂ ਬਿਮਾਰੀਆਂ ਤੋਂ ਰਾਹਤ ਪਾਓਗੇ। ਮੇਰੇ ਘਰ ਦੇ ਵਿੱਚ ਇਹੀ ਆਟਾ ਬਣਦਾ ਹੈ, ਅਸੀਂ ਇਹੀ ਖਾਂਦੇ ਹਾਂ। ਕਣਕ ਆਪਣੀ ਜਿਹੜੀ ਆ ਮਤਲਬ ਉਹਨੂੰ ਧੋ ਲਈਦਾ, ਬਣਾ ਲਈਦਾ ਵਧੀਆ ਤਰ੍ਹਾਂ, ਪੀਹਣ ਕਰ ਲਈਦਾ ਉਹਦਾ, ਫਿਰ ਬਾਕੀ ਸਮਾਨ ਆ ਜੋ ਤੁਹਾਨੂੰ ਵਿਖਾਇਆ, ਉਹ ਅਸੀਂ ਪਾ ਕੇ ਤੇ ਆਟਾ ਭਿਉਂਦੇ ਹਾਂ। ਹਾਂ, ਇੱਕ ਗੱਲ ਹੈ, ਜੇ ਤੁਸੀਂ ਜ਼ਿਆਦਾ ਨਹੀਂ ਪਾਉਣੇ, ਜਿੱਦਾਂ ਕਿੱਲੋ ਕਿੱਲੋ ਮੈਂ ਚੀਜ਼ਾਂ ਪਾਈਆਂ ਨੇ, ਤਾਂ ਤੁਸੀਂ ਆਪਣੇ ਹਿਸਾਬ ਨਾਲ ਅੱਧਾ ਅੱਧਾ ਕਿੱਲੋ ਪਾ ਲਓ, ਚਲੋ ਥੋੜ੍ਹਾ ਜਿਹਾ ਘੱਟ ਕਰ ਲਿਓ, ਪਰ ਬਹੁਤਾ ਵੀ ਘੱਟ ਨਾ ਕਰਿਓ।
ਕਿ ਬਹੁਤਾ ਹੀ ਨਾ ਅਸਰ ਹੋਵੇ। ਤੇ ਇਹ ਚੀਜ਼ ਦਾ ਜਿਹੜੀ ਮਿੱਸੀ ਰੋਟੀ ਵਾਂਗਰ ਇਹ ਬਹੁਤ ਹੀ ਵਧੀਆ ਬਣਦੀ ਆ। ਦੇਖਿਓ ਹੁਣ ਰੋਟੀਆਂ ਬਣਨ ਲੱਗੀਆਂ ਤੇ ਰੋਟੀ ਕਦੇ ਸੁੱਕੇਗੀ ਵੀ ਨਹੀਂ ਇਹਦੀ। ਬਹੁਤ ਪੋਲੀ ਰੋਟੀ ਬਣਦੀ ਹੈ ਤੇ ਬਹੁਤ ਹੀ ਵਧੀਆ ਰੋਟੀ ਬਣਦੀ ਆ। ਕਿਤੇ ਇਸ ਤਰ੍ਹਾਂ ਆਟਾ ਪਿਹਾਇਆ ਕਰੋ, ਕੱਲੀ ਕਣਕ ਜਿਹੜੀ ਆ ਉਹਨੂੰ ਨਾ ਪਿਹਾ ਕੇ ਖਾਓ। ਕੱਲੀ ਕਣਕ ਦਾ ਆਟਾ ਨਹੀਂ ਸਹੀ ਰਹਿੰਦਾ। ਘਰ ਦਾ ਆਟਾ ਪਿਹਾਇਆ, ਮਰਜ਼ੀ ਨਾਲ ਚੀਜ਼ਾਂ ਪਾਈਆਂ ਨੇ ਵਿੱਚ, ਕਿੰਨਾ ਵਧੀਆ ਆਟਾ ਤਿਆਰ ਹੋਇਆ। ਤੇ ਜਿਹੜੀਆਂ ਕਣਕ ਤੇ ਜਿਹੜੀ ਹੈ ਵਾ ਉਹ ਤਾਂ ਹੈ ਹੀ ਹੈ, ਜਿਹੜੀਆਂ ਬਾਕੀ ਦੀਆਂ ਚੀਜ਼ਾਂ ਹੈ ਤਾਂ ਥੋੜ੍ਹੀਆਂ ਮਹਿੰਗੀਆਂ ਨੇ, ਪਰ ਇੱਕ ਗੱਲ ਆ ਕਿ ਉਹ ਚੀਜ਼ਾਂ ਦੇ ਨਾਲ ਇਹ ਆਟੇ ਦਾ ਨਾ ਕੁਛ ਟੌਰ ਹੀ ਵੱਖਰਾ ਬਣ ਜਾਂਦਾ ਕਿ ਚੀਜ਼ ਹੀ ਵੱਖਰੀ ਬਣ ਜਾਂਦੀ ਹੈ ਜੀ। ਬੜੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਤੁਸੀਂ ਖਾ ਕੇ ਵੇਖੋ, ਇੱਕ ਵਾਰੀ ਜ਼ਰੂਰ ਬਣਾ ਕੇ ਵੇਖਿਓ। ਨਾਲੇ ਨਾ ਇਹ ਵੀਡੀਓ ਜਿਹੜੀ ਆ ਇਹਦੇ ਵਿੱਚ ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਘਰ ਇੱਦਾਂ ਆਟਾ ਬਣਦਾ ਏ, ਫਿਰ ਮੈਨੂੰ ਵੀ ਪਤਾ ਲੱਗੇਗਾ ਕਿ ਵਾਕਿਆ ਹੀ ਮਤਲਬ ਬਣਦਾ ਏ ਆਟਾ, ਇਹ ਚੀਜ਼ ਬਣਦੀ ਏ। ਆ ਦੇਖੋ ਕਿੰਨਾ ਕਿੰਨੀ ਚੀਜ਼ ਸੋਹਣੀ ਜਿਹੜੀ ਆ ਤਿਆਰ ਹੋਣ ਡਈ ਏ, ਰੋਟੀਆਂ ਕਿੱਦਾਂ ਫੁੱਲਣ ਡਈਆਂ ਨੇ। ਆ ਦੇਖੋ, ਨਾ ਕੋਈ ਰੋਟੀ ਇਹ ਸੁੱਕਣੀ ਏ ਨਾ ਕੁਛ, ਪੋਲੀਆਂ ਰੋਟੀਆਂ ਬਣਦੀਆਂ ਇਹਦੀਆਂ। ਅਜੇ ਤੁਹਾਡੇ ਸਾਹਮਣੇ ਮੈਂ ਆਟਾ ਵੀ ਨਹੀਂ ਰੁਕਣ ਦਿੱਤਾ। ਜੇ ਕਿਤੇ ਅੱਧਾ ਘੰਟਾ ਆਟਾ ਰੁਕ ਜਾਂਦਾ ਗੁੱਝ ਕੇ ਨਾ, ਤੇ ਫੇਰ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੋਰ ਵੀ। ਤੇ ਆਹ ਦੇਖੋ ਕਿੰਨਾ ਸੋਹਣਾ ਗੁੱਝਦਿਆਂ ਗੁੱਝਦਿਆਂ ਹੀ ਰੋਟੀ ਕਿੱਡੀ ਸੋਹਣੀ ਫੁੱਲਣ ਡਈ ਏ। ਇਹਨੂੰ ਕੋਈ ਫਰਕ ਨਹੀਂ ਪੈਂਦਾ। ਇਹ ਆਟਾ ਜਿਹੜਾ ਬਹੁਤ ਵਧੀਆ ਆ ਤੇ ਬਹੁਤ ਹੀ ਵਧੀਆ ਰੋਟੀ ਬਣਦੀ ਹੈ ਜੀ। ਤੇ ਆਹ ਦੇਖੋ ਆਪਾਂ ਹੁਣ ਰੋਟੀਆਂ ਕਰ ਲੈਣੀਆਂ ਨੇ ਤਿਆਰ, ਤੇ ਪੋਲੀਆਂ ਪੋਲੀਆਂ ਰੋਟੀਆਂ ਜਿਹੜੀਆਂ ਨੇ ਉਹ ਬਹੁਤ ਵਧੀਆ ਲੱਗਦੀਆਂ ਨੇ। ਰਿਆੜ ਫੂਡ ਚੈਨਲ ਆ ਜੀ ਸਾਡਾ YouTube 'ਤੇ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਤੇ ਜੇ ਨਹੀਂ ਵੀਡੀਓ ਚੰਗੀ ਬਣਦੀ ਤੇ ਕਮੈਂਟ ਵੀ ਕਰ ਸਕਦੇ ਹੋ ਤੁਸੀਂ, ਤੁਹਾਡਾ ਹੱਕ ਆ, ਤੇ ਕਮੈਂਟ ਵੀ ਕਰ ਦਿਆ ਕਰੋ, ਜ਼ਰੂਰ ਕਰਿਆ ਕਰੋ, ਸਾਨੂੰ ਪਤਾ ਲੱਗੇ ਕਿ ਵਾਕਈ ਸਾਡੀ ਵੀਡੀਓ ਜਿਹੜੀ ਵੇਖੀ ਗਈ ਏ, ਇਹ ਭੈਣ ਭਰਾ ਨੇ ਵੇਖੀ ਏ ਤੇ ਕੋਈ ਚੰਗਾ ਕਹਿੰਦਾ ਏ ਜਾਂ ਕੁਛ ਵੀ ਕਹਿੰਦਾ, ਜੋ ਵੀ ਤੁਹਾਡੇ ਮਨ 'ਚ ਆਉਂਦੀ ਆ ਉਹ ਤੁਸੀਂ ਕਹਿਣੀ ਹੈ, ਪਰ ਇਹ ਆ ਕਿ ਕਰਿਆ ਜ਼ਰੂਰ ਕਰੋ ਜੀ। ਬੜੀ ਬੜੀ ਮਿਹਰਬਾਨੀ ਜੀ ਤੁਹਾਡੀ। ਦੇਖੋ ਰੋਟੀਆਂ ਬਣ ਗਈਆਂ ਨੇ, ਜਿੰਨੀ ਮੈਨੂੰ ਜ਼ਰੂਰਤ ਸੀ ਰੋਟੀਆਂ ਦੀ ਉਨੀਆਂ ਮੈਂ ਲਾ ਲਈਆਂ ਨੇ। ਹੁਣ ਆਪਾਂ ਚੋਪੜ ਲਵਾਂਗੇ ਤੇ ਰੋਟੀਆਂ ਬੜੀਆਂ ਵਧੀਆ ਨੇ। ਇਹ ਆਟੇ ਦੀ ਰੋਟੀ ਜ਼ਰੂਰ ਬਣਾ ਕੇ ਖਾਇਓ, ਫਿਰ ਤੁਸੀਂ ਦੇਖਿਓ ਵੀ ਸਾਰੇ ਸਮਝੋ ਵੀ ਅੱਧੀਆਂ ਬਿਮਾਰੀਆਂ ਆਪਾਂ ਉਡਾ ਦੇਣੀਆਂ ਇਸ ਚੀਜ਼ ਦੇ ਨਾਲ। ਸਾਡੇ ਘਰ ਦੇ ਵਿੱਚ ਇਹੋ ਹੀ ਰੋਟੀ ਬਣਦੀ ਜੇ। ਆ ਪੱਚੀ ਕਿੱਲੋ ਆਟਾ ਬਣ ਕੇ ਆਇਆ ਤੇ ਦੇਖੋ ਜਿੰਨਾ ਚਿਰ ਵੀ ਚੱਲੇਗਾ ਤੇ ਵਧੀਆ ਤਰ੍ਹਾਂ ਚੱਲਣਾ ਏ। ਤੇ ਆਹ ਦੇਖੋ ਰੋਟੀਆਂ ਹੋ ਗਈਆਂ ਤਿਆਰ, ਤੇ ਇਸ ਤਰ੍ਹਾਂ ਕਰਕੇ ਤੇ ਜਿੰਨੀ ਮਰਜ਼ੀ ਰੋਟੀ ਖਾਓ, ਕੋਈ ਪੇਟ ਭਾਰਾ ਨਹੀਂ ਲੱਗੇਗਾ, ਕੋਈ ਕੁਛ ਨਹੀਂ, ਬਹੁਤ ਵਧੀਆ ਚੀਜ਼ ਹੈ। ਤੇ ਹਰ ਇੱਕ ਚੀਜ਼ ਦਾ ਵਿੱਚ ਮਤਲਬ ਜਿਹੜਾ ਆ ਵਿਟਾਮਿਨ ਮਿਲਣੇ ਆ, ਹਰ ਚੀਜ਼ ਦੇ ਵਿਟਾਮਿਨ ਮਿਲਣੇ ਇਹ ਆਟੇ ਦੇ ਅੰਦਰੋਂ।
ਤੇ ਬਹੁਤ ਵਧੀਆ ਜੀ, ਜ਼ਰੂਰ ਬਣਾ ਕੇ ਖਾਇਆ ਕਰੋ ਇਹੋ ਜਿਹਾ ਆਟਾ। ਥੋੜ੍ਹੀ ਮਿਹਨਤ ਜ਼ਰੂਰ ਲੱਗਦੀ ਆ, ਪਰ ਜਿਹੜੇ ਭਿਉਂਦੇ ਆ ਉਹਨਾਂ ਨੂੰ ਕੋਈ ਮਿਹਨਤ ਨਹੀਂ ਆ। ਜਿਹੜੇ ਭਿਉਂਦੇ ਉਹਨਾਂ ਕਣਕ ਵੀ ਇਕੱਲੀ ਭੇਜਣੀ ਆ ਤੇ ਬਾਕੀ ਸਮਾਨ ਵੀ ਭੇਜ ਦਿਆ ਕਰੋ। ਗੁੱਡ ਬਾਏ, ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ।